ਮੈਂ ਇੱਕ ਵੀਡੀਓ ਅੱਡੀ ਬਣਾ ਬੈਠਾ ਹਾਂ ਵਿੱਚ ਮੈਂ ਸਾਰੀ ਡਿਟੇਲ ਦਿੱਤੀ ਉਹ ਵੀ ਹੌਲੀ ਹੌਲੀ ਤੁਹਾਡੇ ਕੋਲ ਆ ਜੂਗੀ ਉਸ ਤੋਂ ਪਹਿਲਾਂ ਮੈਂ ਆਪਣੀ ਸਾਰੀ ਸਫਾਈ ਦੇਣੀ ਚਾਹਾਂ ਵੀ ਮੈਂ ਉਸ ਨੂੰ ਪੁੱਛਿਆ ਜਵਾ ਗੁਰੂ ਘਰ ਵੜ ਕੇ ਕਿਹਾ ਤੋ ਬਾਬੇ ਬੱਡੇ ਨੂੰ ਮੰਨਦੇ ਹਾਂ ਆਪਣੇ ਬੱਚਿਆਂ ਦੀ ਸੋਚ ਆਖੇ ਕਹੋ ਕਿ ਤੁਹਾਡੇ ਨਾਲ ਮੇਰੇ ਕੋਲ ਟਕਰਾਅ ਹੋਈ ਜਾਂ ਮੈਂ ਤੁਹਾਨੂੰ ਧੱਕਾ ਮੱਕੀ ਹੋਇਆ ਜਾਂ ਮੈਂ ਕੋਈ ਗੋੜੀ ਚਲਾਈ ਮੈਂ ਬਿਲਕੁਲ ਮੈਨੂੰ ਪਤਾ ਲੱਗਿਆ ਸੀ ਵੀ ਇਹਨਾਂ ਨੇ ਮੇਰਾ ਇੰਕਾਊਂਟਰ ਕਰਾਣ ਨੂੰ ਕਿਸੇ ਦਾ ਫੋਨ ਆ ਗਿਆ ਸੀ ਮੈਂ ਉਹ ਪ੍ਰਸ਼ਾਦੇ ਪਾਣੀ ਚ ਚਾਹ ਪਾਣੀ ਕਿਲ ਜਾ ਯੋਨੀ ਦੇ ਪੰਦੇ ਇਕੱਠੇ ਕਰਕੇ ਇਹਨਾਂ ਉਹਦੇ ਚਲ ਜਾ ਕੇ ਮੈਂ ਆਪਣਾ ਸੀਤ ਨਿਕਲ ਗਿਆ ਪਿੱਛੇ ਮੇਰੇ ਕੌਕ ਕੀਤਾ ਮੈਂ ਬਾਰੰਦ ਦੀ ਕੋਸ਼ਿਸ਼ ਕੀਤੀ ਤੇ ਮੈਂ ਉਥੋਂ ਉਹ ਇੱਕ ਰੋਡ ਕੋਕ ਨਹੀਂ ਹੋਇਆ ਚਲਦਿਆਂ ਨਹੀਂ ਗਿਆ ਮੈਂ ਉਤ ਬਗ ਦਿੱਕਾ ਗਿਆ ਨਿਕਲ ਕੇ ਤੇ ਮੈਂ ਆਪ ਦੀ ਸੀਤ ਲੈਣਾ ਚਲ ਗਿਆ ਇਹਨਾਂ ਮੈਨੂੰ ਨਾ ਦੱਸ ਦਿੱਤਾ ਸੀ ਪੁਲਿਸ ਵਾਲੇ ਨੇ ਕਿ ਤੇਰੇ ਨਾਲੇ ਰਾਹ ਤੇ ਇੰਕਾਉਂਟਰ ਕਰਨਾ ਇੱਕ ਐਮਐਲਏ ਦੇ ਫਰਮ ਵਾਸਤੇ 8 10 ਐਸਪੀ 8 10 ਡੀਐਸਪੀ ਐਸਐਚਓ ਪੰਜ 4 500 ਪੁਲਿਸ ਵਾਲਾ ਵਿਚੀ ਵਿਕਰਮਪਰਾਹ ਸਾਡਾ ਪਰਾ ਵੀ ਗੈਂਗਸਟਰ ਛੋ ਕਰਕੇ ਨੂੰ ਵੀ ਪਾ ਜੀ ਉਹਨਾਂ ਦੇ ਤਲਾਕ ਦੇਲ ਉਹੀ ਗੱਲ ਹੋਈ ਪਿੱਛੋਂ ਮੇਰੇ ਪਿਸਤੌਲ ਆਪਣੇ ਤੇਰੇ ਭਰਾਵਾਂ ਦੇ ਫੜ ਕੇ ਵਖਾਤਾ ਕਰ ਤੈਨ ਪਿਸਤੌਲ ਫੜੇਗਾ ਤੇ ਬੱਚੇ ਦੇ ਸਿਰ ਤੇ ਹੱਥ ਰੱਖ ਕੇ ਤੂੰ ਖਾਓ ਵੈਸੇ ਇੱਕ ਗੋਲੀ ਚਲਾਈਏ ਅਸੀਂ ਤਾਂ ਮਾਤ ਤੋਂ ਪਾਈ ਹੋਏ ਆ ਕਿ ਉਹ ਐਵੇਂ ਝੂਠ ਬੋਲਦੇ ਆ ਮੈਂ ਤੁਹਾਡੇ ਸਭ ਤੋਂ ਵੱਧ ਕਦਰ ਕਰਦਾ ਆਂ ਕੁਲਸਾ ਦੀ ਪਰ ਤੁਸੀਂ ਇਹ ਤੱਕ ਘੱਡਿਆ ਹਟਾਤੇ ਆਇਓ ਇੱਕ ਨਾ ਕਰੋ ਕੋਈ ਫਾਇਦਾ ਮੈਂ ਇੰਨਾ ਹੀ ਕੁਝ ਕਹਿਣਾ ਵੀ ਲੋਕਾਂ ਦੇ ਨਾਲ ਤੋਂ ਬਾਹਰ ਜਾ ਐਮਐਲਏ ਜਾਗ ਜਿਓ ਸੀਐਮ ਨੇ ਜਗਰਾਂ ਨੂੰ ਬੋਲੀ ਹੋ ਚੁੱਕਾ